ਦੀ ਕਟਾਈ ਕਰਨ। ਇਹਨਾਂ ਦਾ ਨਾਪ ਹੈਗਾ 17 ਇੰਚ ਇਹਨਾਂ ਦੀ ਛਾਤੀ ਆ, ਕਮਰ ਇਹਨਾਂ ਦੀ ਹੈਗੀ ਆ 14 ਇੰਚ, ਹਿੱਪ ਹੈਗੀ ਇਹਨਾਂ ਦੀ 17। ਆਓ ਦੇਖੀਏ, 5.75 ਆਪਾਂ ਤੀਰਾ ਲਵਾਂਗੇ, ਮੋਢਾ ਲਵਾਂਗੇ, ਅੱਧੇ ਇੰਚ ਦੀ ਉਰੋਂ ਕਾਟ ਪਾਵਾਂਗੇ, ਇਹਦਾ ਹਾਫ ਕਰਾਂਗੇ 7.5, 2 ਇੰਚ ਇੱਥੋਂ ਲਵਾਂਗੇ। ਇਹ ਬੈਕ ਵਾਲੀ ਕਾਟ ਪਾਵਾਂਗੇ ਆਪਾਂ 1 ਇੰਚ, 1 ਇੰਚ ਫਰੰਟ ਵਾਲੀ ਕਾਟ, 2 ਇੰਚ ਬੈਕ ਵਾਲੀ। ਇੱਥੋਂ ਆਪਾਂ ਇਹਨਾਂ ਦੀ ਛਾਤੀ ਨਾਪਾਂਗੇ 8.5, 17 ਦਾ ਹਾਫ ਇੰਚ। ਸਾਈਡ ਸਿਲਾਈ ਹੈਗੀ ਆ। ਇੱਥੋਂ ਆਪਾਂ ਲਿਆ 13.5, ਇਹਦਾ ਹਾਫ ਕਰਾਂਗੇ 6.5। ਕਮਰ ਇਹਨਾਂ ਦੀ ਹੈਗੀ ਆ 14 ਇੰਚ, 1 ਇੰਚ ਆਪਾਂ ਵੱਧ ਲਵਾਂਗੇ, 8 ਇੰਚ ਲਵਾਂਗੇ, ਅੱਧਾ ਇੰਚ ਪਲੋਈਆਂ 'ਚ ਜਾਊ, 1 ਇੰਚ। ਹਿੱਪ ਆਪਾਂ ਇਹਨਾਂ ਦੀ 17 ਹੀ ਰੱਖਾਂਗੇ। ਪਲੇਟਾਂ ਆਪਾਂ ਲਵਾਂਗੇ ਇਹਨਾਂ ਦੀਆਂ 10.5। ਇੱਥੋਂ ਆਪਾਂ ਵਿੱਥ ਲਵਾਂਗੇ ਇਹਨਾਂ ਦੀ 3.25, ਲੰਮੀ ਪਲੋਈ ਲਵਾਂਗੇ 7 ਇੰਚ। ਇੱਥੋਂ ਲਵਾਂਗੇ ਆਪਾਂ 2 ਇੰਚ, ਇੱਧਰੋਂ ਆਪਾਂ ਲਵਾਂਗੇ 2 ਇੰਚ।
हाँ जी, नमस्कार। हाँ जी। अच्छा।
ਇੱਥੋਂ ਆਪਾਂ ਇਹਦਾ ਹਾਫ ਕਰਾਂਗੇ
मोबाइल है तो मैं अभी चेक करवा लेता हूँ। आज संडे है वैसे तो मैं चेक करवा लेता हूँ।
3 ਇੰਚ, 3 ਦਾ 1.5 ਹੋ ਗਿਆ।
इसी नंबर से।
ਇੱਧਰੋਂ ਆਪਾਂ ਇਹਦਾ ਹਾਫ ਕਰਾਂਗੇ।
एक मिनट, एक मिनट, मैं बोलूँगा तो बोल लेना आपने देख के। हाँ जी। कितना?
ਹੁਣ ਆਪਾਂ ਕਰਾਂਗੇ ਕਟਿੰਗ।
हाँ जी, हाँ जी, क्या प्रॉब्लम है? क्या प्रॉब्लम है आपके उसमें?
हाँ जी, मतलब दर्द सा होता था। बस वो जो आपका सेल खरीद वाला काम था। कौन सी मेडिसिन पहली बार ही मंगवाई है? हेलो। पहली बार ही मंगवाई आपने मेडिसिन?
ਫਰੰਟ ਵਾਲੇ ਪੱਲੇ ਆਪਾਂ ਚੱਕ ਕੇ ਇਹਨਾਂ ਦੀ ਫਰੰਟ ਕਾਟ ਪਾਵਾਂਗੇ।
और उनको दे दे सकते हैं, सेम ही दवाई है उनकी। जी। हाँ जी, एक बार आप नंबर बोल दो, कौन से नोट लिया था आपने? कौन सा नंबर है आपका? हाँ जी। ओके।
ਬੈਕ ਪੱਲੇ ਦੀ ਕਟਿੰਗ ਕਰਾਂਗੇ।
50।
ਉੱਪਰੋਂ ਆਪਾਂ ਲਵਾਂਗੇ 2.5 ਇੰਚ,
ओके, इसी से मंगवाई थी ना?
5.5 ਇਹਨਾਂ ਦਾ ਗਲਾ ਬੈਕ ਵਾਲਾ,
ओके, करवाता हूँ मैं चेक, बताता हूँ।
10.5 ਦੀ ਪਲੇਟ ਲਵਾਂਗੇ। ਇਹਦੀ ਲੰਬਾਈ ਲਵਾਂਗੇ ਆਪਾਂ 7.5। ਹਾਂਜੀ, ਇਹ ਸੀ 17 ਬ੍ਰੈਸਟ ਦੀ ਕਟਿੰਗ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਕਮੈਂਟ ਜ਼ਰੂਰ ਕਰਿਓ। ਧੰਨਵਾਦ।